ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਜਸਟਿਸ ਏ ਐਸ ਓਕਾ ਤੇ ਉਜਵਲ ਭੂਈਆਂ ਦੇ ਬੈਂਚ ਨੇ ਦਿੱਲੀ ਪੁਲਿਸ ਦੀ ਬਹੁਤ ਲਾਹਪਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸੰਨ ਚੁਰਾਸੀ ਦੇ ਵਿੱਚ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ, ਉਸ ਦੇ ਵਿੱਚ ਜਿਹੜੀਆਂ ਟੋਟਲ ਐਫ ਆਈ ਆਰ ਦਰਜ ਹੋਈਆਂ ਉਸ ਵਕਤ ਛੇ ਸੌ ਪੰਜਾਹ, ਉਹਨਾਂ ਦੇ ਵਿੱਚੋਂ ਸਿਰਫ ਤਿੰਨ ਸੌ ਬਾਹਠ ਹੀ ਹੈ ਜਿਨ੍ਹਾਂ ਦੇ ਵਿੱਚ ਚਲਾਨ ਪੇਸ਼ ਕੀਤੇ ਗਏ, ਤੇ ਕਈ ਵਾਰ ਸਿਰਫ ਪੇਸ਼ ਕਰਨ ਦੀ ਖਾਤਰ ਹੀ ਪੇਸ਼ ਕੀਤੇ ਜਾਂਦੇ ਆ, ਉਹਦੀ ਉਸ ਤਰ੍ਹਾਂ ਪੈਰਵਾਈ ਨਹੀਂ ਕੀਤੀ ਜਾਂਦੀ ਜਿਵੇਂ ਕਰਨੀ ਬਣਦੀ ਹੈ। ਤੇ ਬਹੁਤ ਵਾਰੀ ਜਿਹੜੀਆਂ ਮਾਨਯੋਗ ਹਾਈ ਕੋਰਟ ਨੇ ਕਿਸੇ ਲੋਕਾਂ ਨੂੰ ਛੱਡ ਦਿੱਤਾ, ਉਸ ਦੀ ਕੋਈ ਅਪੀਲ ਨਹੀਂ ਪਾਈ। ਤੇ ਬਹੁਤ ਸੀਨੀਅਰ ਜਿਹੜੇ ਵਕੀਲ ਨੇ ਉਹਨਾਂ ਨੂੰ ਵੀ ਇਹਨਾਂ ਕੇਸਾਂ ਦੀ ਪੈਰਵੀ ਕਰਨ ਲਈ ਨਹੀਂ ਵ- ਨਹੀਂ ਉਹਨਾਂ ਦੀਆਂ ਸੇਵਾਵਾਂ ਲਈਆਂ ਜਾਂਦੀਆਂ। ਇਸ ਤਰ੍ਹਾਂ ਨਾਲ ਕੁੱਲ ਮਿਲਾ ਕੇ ਮਾਨਯੋਗ ਸੁਪਰੀਮ ਕੋਰਟ ਦੇ ਬੈਂਚ ਦਾ ਇਹ ਜਿਹੜਾ ਕੱਲ੍ਹ ਦੀਆਂ ਟਿੱਪਣੀਆਂ ਨੇ ਜਿਹੜੀਆਂ ਉਹਨਾਂ ਨੇ ਸਰਕਾਰੀ ਵਕੀਲ ਨੂੰ ਕੀਤੀਆਂ, ਉਹਦੇ ਵਿੱਚ ਉਸ ਤੋਂ ਲੱਗਦਾ ਇਹ ਹੈ ਕਿ ਦਿੱਲੀ ਪੁਲਿਸ, ਚਾਹੇ ਪਹਿਲਾਂ ਕਾਂਗਰਸ ਦਾ ਰਾਜ ਰਿਹਾ ਹੋਵੇ, ਕਿਸੇ ਟਾਈਮ ਵਾਜਪਾਈ ਦਾ ਰਾਜ ਰਿਹਾ, ਫੇਰ ਮਨਮੋਹਨ ਸਿੰਘ ਦਾ ਰਿਹਾ, ਤੇ ਅੱਜ ਕੱਲ੍ਹ ਮੋਦੀ ਦਾ ਰਾਜ ਹੈ ਸਾਢੇ ਦਸ ਸਾਲਾਂ ਤੋਂ, ਪਰ ਉਹਦੀ ਜਿਹੜੀ ਚਾਲ ਚਰਿੱਤਰ ਹੈ ਦਿੱਲੀ ਪੁਲਿਸ ਦੀ, ਉਹਦੇ 'ਤੇ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪਿਆ, ਜਿਹਦੇ ਕਰਕੇ ਮਾਨਯੋਗ ਸੁਪਰੀਮ ਕੋਰਟ ਨੇ ਇਹ ਸਖਤ ਟਿੱਪਣੀਆਂ ਕੀਤੀਆਂ ਨੇ। ਅਸੀਂ ਸਮਝਦੇ ਹਾਂ ਕਿ ਇਹ ਇੱਕ ਬਹੁਤ ਵੱਡੀ ਬੇਇਨਸਾਫੀ ਹੈ, ਕਿਸ ਤਰ੍ਹਾਂ ਨਾਲ ਕੋਹ ਕੋਹ ਕੇ ਉਦੋਂ ਉਹਨਾਂ ਨੂੰ ਨਿਸ਼ਾਨਦੇਹੀ ਕਰਕੇ ਮਾਰਿਆ ਗਿਆ ਤੇ ਇੱਕ ਪਾਸੜ ਮਾਰਿਆ ਗਿਆ। ਕੋਈ ਦੰਗੇ ਵੀ ਨਹੀਂ ਇਹਨੂੰ ਕਿਹਾ ਜਾ ਸਕਦਾ, ਚਾਹੇ ਲੋਕ ਇਹਨੂੰ ਕਈ ਵਾਰ ਦੰਗੇ ਲਿਖਦੇ ਆ। ਦੰਗੇ ਨਹੀਂ, ਦੰਗੇ ਤਾਂ ਦੋਵੇਂ ਪਾਸੇ ਹੁੰਦੇ ਆ, ਦੋਵੇਂ ਪਾਸੇ ਧਿਰਾਂ ਲੜਦੀਆਂ ਨੇ ਆਪਸ 'ਚ, ਇਹ ਕੋਈ ਨਹੀਂ, ਇਹ ਤਾਂ ਇੱਕ ਪਾਸਾ ਕਤਲੇਆਮ ਸੀਗਾ ਤੇ ਜਿਹੜਾ ਕਿ ਬਹੁਤ ਸ਼ਰਮਨਾਕ ਹੈ। ਇਸੇ ਕਿਸਮ ਦੇ ਕਤਲੇਆਮ ਜਿਹੜੇ ਹੈ, ਗੁਜਰਾਤ ਦੰਗੇ ਜਿਹੜੇ ਹੈ ਉਹ ਇਸ ਕਤਲੇਆਮ ਨੂੰ ਕੈਂਸਲ ਨਹੀਂ ਕਰਦੇ, ਇਹ ਜਿਹੜੇ ਹੈ ਇਹ ਗੁਜਰਾਤ ਦੰਗਿਆਂ ਨੂੰ ਕੈਂਸਲ ਨਹੀਂ, ਉਹ ਉਹਨਾਂ ਨੂੰ ਵੀ ਦੰਗੇ ਨਹੀਂ ਕਿਹਾ ਜਾ ਸਕਦਾ, ਉਹ ਵੀ ਕਤਲੇਆਮ ਹੀ ਸੀਗਾ। ਇਸੇ ਤਰ੍ਹਾਂ ਨਾਲ ਬਾਕੀ ਥਾਵਾਂ ਦੇ ਉੱਤੇ ਵੀ ਹੈ। ਅਸੀਂ ਸਮਝਦੇ ਹਾਂ ਕਿ ਭਾਰਤ ਦੇ ਵਿੱਚ ਅਜਿਹੀਆਂ ਜਿਹੜੀਆਂ ਕਾਲੀਆਂ ਗੱਲਾਂ ਨੇ ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਦੂਸਰਾ ਦੋਸਤੋ, ਕੱਲ੍ਹ ਹਾਈ ਕੋ ਮਾਨਯੋਗ ਸੁਪਰੀਮ ਕੋਰਟ ਦੇ ਇਸੇ ਬੈਂਚ ਨੇ ਹਾਈ ਕੋਰਟ ਗੁਜਰਾਤ ਦੀ ਜਿਹੜੀ ਹੈ ਉਸ ਦੇ ਫੈਸਲੇ ਦੇ ਵਿਰੁੱਧ ਇੱਕ ਟਿੱਪਣੀ ਕੀਤੀ। ਮਸਲਾ ਇਹ ਸੀ ਕਿ ਕਾਂਗਰਸ ਪਾਰਟੀ ਦੇ ਰਾਜ ਸਭਾ ਮੈਂਬਰ ਇਮਰਾਨ ਪ- ਪ੍ਰਤਾਪਗੜ੍ਹੀ, ਜਿਹੜੇ ਇੱਕ ਬਹੁਤ ਅੱਛੇ ਸ਼ਾਇਰ ਨੇ, ਉਹ ਬਹੁਤ ਅੱਛਾ ਗਾਉਂਦੇ ਲਿਖਦੇ ਹੈ, ਤੇ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਜਿਹਦੇ ਪਿੱਛੇ ਇੱਕ ਕਵਿਤਾ ਚੱਲ ਰਹੀ ਸੀ, ਐ ਖੂਨ ਕੇ ਪਿਆਸੇ ਬਾਤ ਸੁਣੋ, ਇਹ ਚੱਲ ਰਹੀ ਸੀ ਪਿੱਛੇ ਆਵਾਜ਼। ਤੇ ਉਹਦੇ ਉੱਤੇ ਇੱਕ ਜਿਹੜਾ ਹੈਗਾ ਬੀਜੇਪੀ ਦਾ ਵਰਕਰ ਉੱਥੋਂ ਦਾ ਗੁਜਰਾਤ ਦਾ, ਜਿਹੜਾ ਦੀਪਕ ਭਾਈ ਨੰਦਾ, ਉਸ ਨੇ ਜਾ ਕੇ ਉਹਦੇ ਖਿਲਾਫ ਐਫ ਆਈ ਆਰ ਦਰਜ ਕਰਾਤੀ ਜਾਮਨਗਰ ਦੇ ਵਿੱਚ ਕਿ ਵੀ ਇਹ ਦੇਸ਼ ਦੇ ਲਈ ਬੜਾ ਖਤਰਨਾਕ ਹੈ, ਇਹਦੇ ਨਾਲ ਦੰਗੇ ਫਸਾਦ ਹੋ ਸਕਦੇ ਹੈ, ਇਸ ਤਰ੍ਹਾਂ ਹੋ ਸਕਦਾ। ਅਤੇ ਉਸ ਦੇ ਵਿਰੁੱਧ ਇਮਰਾਨ ਪ੍ਰਤਾਪਗੜ੍ਹੀ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗੁਜਰਾਤ ਦੀ ਦਾ। ਗੁਜਰਾਤ ਹਾਈ ਕੋਰਟ ਦੀ ਜਿਹੜੀ ਗੁਜਰਾਤ ਦੀ ਜਿਹੜੀ ਹਾਈ ਕੋਰਟ ਹੈ, ਉਹਨੇ ਕਿਹਾ ਵੀ ਇਹ ਤਾਂ ਬਹੁਤ ਖਤਰਨਾਕ ਹੈ, ਇਹਦੇ ਨਾਲ ਤਾਂ ਦੰਗੇ ਭੜਕ ਸਕਦੇ ਆ, ਸਮਾਜਿਕ ਹੋ ਸਕਦਾ। ਜਿਹੜੇ ਇਹਦੇ ਉੱਤੇ ਟਿੱਪਣੀਆਂ ਆ ਰਹੀਆਂ ਨੇ ਬਹੁਤ ਮਾੜੀਆਂ ਨੇ। ਉਹ ਟਿੱਪਣੀਆਂ ਕਰਨ ਵਾਲਾ ਤਾਂ ਇੱਕ ਸੈੱਲ ਹੈਗਾ ਬੀਜੇਪੀ ਦਾ, I T cell ਜਿਹੜਾ ਟਿੱਪਣੀਆਂ ਕਰਦਾ, ਉਹਨਾਂ ਨੂੰ ਆਪਾਂ ਕਿਵੇਂ ਠੀਕ ਮੰਨ ਸਕਦੇ ਹਾਂ? ਸੋ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਆਪਣੇ ਫੈਸਲੇ 'ਚ ਕਿਹਾ ਕਿ ਇਹ ਤਾਂ ਸਿੱਧੀ ਸਾਦੀ ਇੱਕ ਪੋਇਮ ਹੈ, ਇੱਕ ਕਵਿਤਾ ਹੈਗੀ, ਅਤੇ ਇਸ ਦੇ ਉੱਤੇ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਹੈ? ਸਾਨੂੰ ਲੱਗਦਾ ਹੈ ਵੀ ਜਿਹੜੀ ਮਾਨਯੋਗ ਹਾਈ ਕੋਰਟ ਹੈ ਗੁਜਰਾਤ ਦੀ, ਉਹ ਇਸ ਕਵਿਤਾ ਦਾ ਜਿਹੜਾ ਅੰਦਰੂਨੀ ਭਾਵ ਹੈ ਉਹਨੂੰ ਸਮਝਣ ਤੋਂ ਅਸਮਰੱਥ ਰਹੀ ਹੈ, ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਉਹਨਾਂ ਨੇ ਨੋਟਿਸ ਭੇਜੇ ਅਤੇ ਜਦੋਂ ਤੱਕ ਅਗਲੀ ਕਾਰ ਤਰੀਕ ਪੈਂਦੀ ਹੈ ਉਹਦੇ ਖਿਲਾਫ, ਇਮਰਾਨ ਪ੍ਰਤਾਪਗੜ੍ਹੀ ਦੇ ਖਿਲਾਫ ਕੋਈ ਵੀ ਜਿਹੜਾ ਹੈ ਉਹ ਕਾਰਵਾਈ ਨਹੀਂ ਹੋਵੇਗੀ ਇਸ ਐਫ ਆਈ ਆਰ ਦੇ ਉੱਤੇ, ਅਤੇ ਫੈਸਲਾ ਅਜੇ ਆਉਣਾ ਹੈਗਾ। ਇਸੇ ਤਰ੍ਹਾਂ ਨਾਲ ਦੋਸਤੋ ਜਿਹੜਾ ਮੋਦੀ ਜੀ ਜਿਹੜੇ ਹੈ ਉਹ ਹੁਣ ਅੱਜ ਕੱਲ੍ਹ ਫਰਾਂਸ ਗਏ ਹੋਏ ਹੈ ਅਤੇ ਹੁਣ ਉਹਨਾਂ ਨੇ ਇੱਕ ਅੱਧੇ ਦਿਨ ਦੇ ਵਿੱਚ ਯੂ ਐਸ ਏ ਜਾਣਾ ਹੈ, ਅਮਰੀਕਾ। ਬੜੀ ਜਿਵੇਂ ਕੋਈ ਪ੍ਰੇਮੀਆਂ ਦੇ ਮਿਲਣ ਦੀ ਕੋਈ ਗੱਲ ਹੁੰਦੀ ਹੈ ਵੀ ਉਡੀਕ ਨਾਲ ਮਸਾਂ ਕਰਕੇ ਦਿਨ ਆਏ ਹੈ, ਕਿਉਂਕਿ ਜ਼ਿਆਦਾ ਹੀ ਪਿਆਰ ਹੈਗਾ ਟਰੰਪ ਦੇ ਅਤੇ ਮੋਦੀ ਦਾ। ਅਤੇ ਇਸ ਕਰਕੇ ਮੋਦੀ ਜੀ ਨੇ ਵੀ ਟਰੰਪ ਸਾਹਿਬ ਜਾਂਦਿਆਂ ਮੈਨੂੰ ਚੰਗੀ ਤਰ੍ਹਾਂ ਰਿਸੀਵ ਕਰਨ, ਪਿੱਛੇ ਜੇ ਕੁਝ ਸਭ ਜਿਹੜੀਆਂ ਚੀਜ਼ਾਂ ਨੇ ਭਾਰਤ ਦੀਆਂ, ਉਹਨਾਂ ਦੇ ਉੱਤੇ ਡਿਊਟੀ ਜਿਹੜੀ ਐਕਸਾਈਜ਼ ਡਿਊਟੀ ਆ ਘਟਾ ਦਿੱਤੀ। ਹੁਣ ਬਹੁਤ ਜ਼ਿਆਦਾ ਵਸਤੂਆਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਡਿਊਟੀ ਜਿਹੜੀ ਹੈ ਜ਼ੀਰੋ ਤੋਂ ਲੈ ਕੇ ਸਾਢੇ ਸੱਤ ਪਰਸੈਂਟ ਹੈ। ਸੋ ਇਸ ਤਰ੍ਹਾਂ ਨਾਲ ਕੁਛ ਗੱਲਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਦੋ ਹਜ਼ਾਰ ਤੇਈ ਤੱਕ ਇੱਕ ਚੀਜ਼ ਸੀਗੀ ਜਿਹਦੇ 'ਚ ਉਸ ਟਾਈਮ ਸੌ ਪਰਸੈਂਟ ਡਿਊਟੀ ਲੱਗਦੀ ਸੀਗੀ, ਅਤੇ ਉਹ ਦੋ ਹਜ਼ਾਰ ਤੇਈ 'ਚ ਘਟਾ ਕੇ ਉਹਨੂੰ ਤੀਹ ਪਰਸੈਂਟ ਕਰਤਾ ਸੀ। ਅਤੇ ਹੁਣੀ ਬਿਆਨ ਆ ਰਹੇ ਹੈ ਸਰਕਾਰ ਦੇ ਵੀ ਜੇ ਟਰੰਪ ਸਾਹਿਬ ਚਾਹੁਣਗੇ ਤਾਂ ਹੋਰ ਘਟਾ ਦਿਆਂਗੇ। ਜਾਣੀ ਲੰਮੇ ਪਏ ਹੋਏ ਹੈ ਉਹ, ਲੋਕਾਂ 'ਤੇ ਦਬਕੇ ਮਾਰ ਰਹੇ ਹੈ, ਅਤੇ ਸਾਡੇ ਵਾਲੀ ਸਰਕਾਰ ਜਿਹੜੀ ਹੈ ਉਹ ਲੰਮੀ ਪਈ ਹੋਈ ਹੈ, ਕੋਈ ਗੱਲ ਨਹੀਂ, ਸਾਡੀ ਗੱਲ ਹੋ ਜੇ ਬਸ ਟਰੰਪ ਦੇ ਨਾਲ, ਆਹੀ ਸਾਡੀ ਤਾਂ ਪ੍ਰਾਪਤੀ ਹੋਊਗੀ। ਅਤੇ ਕੁਛ ਜਿਹੜੇ ਭਾਰਤ ਜਿਨ੍ਹਾਂ ਨੂੰ ਆਪਣੇ ਦੁਸ਼ਮਣ ਮੰਨਦਾ ਉਹਨਾਂ ਦੇ ਵਿਰੁੱਧ ਉਹਦੇ ਦੋ ਤਿੰਨ ਬਿਆਨ ਆ ਜਾਣਗੇ ਅਤੇ ਬਾਗੋ ਬਾਗ ਹੋ ਜਾਣਗੇ, ਗੋਦੀ ਮੀਡੀਆ ਨੂੰ ਮਸਾਲਾ ਮਿਲ ਜੂਗਾ ਅਤੇ ਫਿਰ ਉਹ ਚੱਲ ਸੋ ਚੱਲ ਹੋ ਜੂਗਾ ਕੰਮ। ਬਜਟ ਦੇ ਬਾਰੇ 'ਚ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ, ਬਜਟ ਦੀਆਂ ਬੜੀਆਂ ਪੱਖ ਹੁੰਦੇ ਆ। ਇੱਕ ਪੱਖ ਜਿਹੜਾ ਅੱਜ ਦਾ ਹਿੰਦੂ ਨੇ ਉਹਦੇ 'ਚ ਦੱਸਿਆ ਹੈਗਾ, ਇਸ ਦੇ ਵਿੱਚ ਜਿਹੜਾ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਅੰਤਰਮ ਬਜਟ ਪੇਸ਼ ਕੀਤਾ ਸੀਗਾ ਜਦੋਂ ਚੋਣਾਂ ਤੋਂ ਬਾਅਦ, ਤਾਂ ਉਸ ਵਕਤ ਇੱਕ ਲੱਖ ਕਰੋੜ ਰੁਪਈਏ ਦਾ ਜਿਹੜਾ ਕਾਰਪਸ ਫੰਡ ਰੱਖਿਆ ਸੀ ਸਾਇੰਸ ਵਗੈਰਾ ਦੇ ਵਾਸਤੇ। ਉਹਦੇ ਚੋਂ ਜਿਹੜਾ ਹੁਣ ਬਜਟ ਪੇਸ਼ ਕੀਤਾ, ਇਹਦੇ 'ਚ ਵੀਹ ਹਜ਼ਾਰ ਕਰੋੜ ਰੱਖਿਆ। ਤੇ ਅਗਲੀ ਗੱਲ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹੁੰਦੇ ਆ ਵੀ ਇਹ ਬਜਟ ਲੋਕਾਂ ਦੇ ਪੈਸਿਆਂ ਚੋਂ ਰੱਖਿਆ ਗਿਆ ਹੈ, ਜਿਹੜੀ ਲੋਕਾਂ ਨੇ ਟੈਕਸ ਦਿੱਤੇ ਆ ਵੀਹ ਹਜ਼ਾਰ ਕਰੋੜ, ਤੇ ਖਰਚ ਕਿਹਦੇ ਤੇ ਹੋਣਾ? ਲੋਕਾਂ ਤੇ ਨਹੀਂ ਹੋਣਾ, ਸਰਕਾਰੀ ਕੰਮਾਂ ਤੇ ਨਹੀਂ ਹੋਣਾ, ਪ੍ਰਾਈਵੇਟ ਜਿਹੜੇ ਅਦਾਰੇ ਹੈ ਉਹ ਜਿਹੜੀ ਰਿਸਰਚ ਐਂਡ ਡਿਵੈਲਪਮੈਂਟ ਕਰਨਗੇ ਉਹਦੇ ਤੇ ਖਰਚ ਕਰਨਾ ਹੈ। ਤੇ ਉਹਦੇ ਵਿੱਚ ਜਿਹੜਾ ਹੈ ਜਿਹੜੀ ਜਿਹੜੀ ਸਾਇੰਸ ਦੇ ਵਿੱਚ ਜ਼ਿਆਦਾ ਗੱਲਾਂ ਨੇ, ਏ ਆਈ ਵਗੈਰਾ ਹੈ, ਮਿਸ਼ਨ ਮੋਡ ਦੇ ਪ੍ਰੋਗਰਾਮ ਨੇ, ਨਿਊਕਲੀਅਰ ਵਗੈਰਾ ਹੈ, ਪ੍ਰਾਈਵੇਟ ਸੈਕਟਰ ਉਹਨਾਂ ਦੇ ਵਿੱਚ ਇਹ ਪੈਸੇ ਖਰਚ ਕਰਨੇ ਹੈ। ਤੇ ਜਿਹੜੀਆਂ ਰਿਸਰਚ ਸੰਸਥਾਵਾਂ ਭਾਰਤ ਦੇ ਵਿੱਚ ਪਿਛਲੇ ਦਹਾਕਿਆਂ ਤੋਂ ਰਿਸਰਚ ਕਰ ਰਹੀਆਂ ਨੇ, ਜਿਵੇਂ Indian Institute of Science Bangalore ਹੈ, ਆਈ I S E R ਨੇ, ਮੋਹਾਲੀ ਵੀ ਹੈ ਤੇ ਹੋਰ ਕਈ ਥਾਵਾਂ ਤੇ ਨੇ, ਆਈਸਰ ਵਗੈਰਾ, ਉਹਨਾਂ ਨੂੰ ਜਿਹੜੇ ਫੰਡ ਦਿੱਤੇ ਜਾਂਦੇ ਆ ਉਹਨਾਂ 'ਚ ਕਟੌਤੀ ਕੀਤੀ ਹੈ। ਸੋ ਜਿਹੜਾ ਅਸੀਂ ਬੜਾ ਸਪੇਸ ਸਾਇੰਸ ਦੀ ਗੱਲਾਂ ਕਰਦੇ ਹਾਂ, ਸਪੇਸ ਸਾਇੰਸ ਦੇ ਵਿੱਚ ਵੀ ਪ੍ਰਾਈਵੇਟ ਨੂੰ ਫਾਇਦਾ ਦਿੱਤਾ ਜਾ ਰਿਹਾ ਹੈ। ਸਰਕਾਰੀ ਖਰਚਿਆਂ ਦੇ ਨਾਲ ਪ੍ਰਾਈਵੇਟ ਵਾਲਿਆਂ ਦੇ ਮੁਨਾਫੇ ਵਧਾਉਣ ਵਾਸਤੇ ਉਧਰ ਨੂੰ ਤੁਰੇ ਹੋਏ ਹੈ ਅਸੀਂ ਭਾਰਤ ਸਰਕਾਰ। ਸੋ ਇਹ ਇਹ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਤੇ ਇੱਕ ਹੋਰ, ਲੋਕ ਸਭਾ ਦੇ ਵਿੱਚ ਇੱਕ ਸਵਾਲ ਜਵਾਬ ਦੇ ਜਵਾਬ 'ਚ ਦੱਸਿਆ ਗਿਆ ਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਅਪ੍ਰੈਲ ਤੋਂ ਲੈ ਕੇ ਦਸੰਬਰ ਦੇ ਨੌ ਮਹੀਨਿਆਂ ਦੇ ਵਿੱਚ ਜਿਹੜੀ ਜੀ ਐਸ ਟੀ ਹੈ ਉਹਦੇ 'ਚ ਇੱਕ ਲੱਖ ਅੱਸੀ ਹਜ਼ਾਰ ਕਰੋੜ ਦੀ ਜੀ ਐਸ ਟੀ, ਇੱਕ ਲੱਖ ਅਠਾਸੀ ਹਜ਼ਾਰ ਕਰੋੜ, ਇੱਕ ਲੱਖ ਅਠਾਸੀ ਹਜ਼ਾਰ ਕਰੋੜ ਦੀ ਜੀ ਐਸ ਟੀ ਦੀ ਚੋਰੀ ਕੀਤੀ ਗਈ ਤੇ ਇਹਨਾਂ ਚੋਰੀ ਕਰਨ ਵਾਲਿਆਂ ਦੇ ਵਿੱਚੋਂ ਇੱਕ ਸੌ ਬੱਤੀ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਹੜੇ ਗ੍ਰਿਫਤਾਰ ਕੀਤੇ ਗਏ ਉਹਨਾਂ ਚੋਂ ਵੀਹ ਹਜ਼ਾਰ ਇੱਕ ਸੌ ਅਠਾਈ ਕਰੋੜ ਰਿਕਵਰ ਹੋਇਆ ਤੇ ਬਾਕੀ ਜਿਹੜਾ ਹੈਗਾ ਬਾਕੀ ਦਾ ਜਿਹੜਾ ਇੱਕ ਲੱਖ ਅਠਾਹਠ ਹਜ਼ਾਰ ਕਰੋੜ ਦੇ ਨੇੜੇ ਤੇੜੇ ਉਹ ਰਿਕਵਰ ਹੀ ਨਹੀਂ ਹੋਇਆ। ਇਹਦਾ ਮਤਲਬ ਹੈ ਇਹ ਸਰਕਾਰ ਕਹਿਣ ਨੂੰ ਜੋ ਮਰਜ਼ੀ ਹੋਵੇ, ਜਿਹੜੀਆਂ ਆਪਾਂ ਰਿਸ਼ਵਤ ਦੀਆਂ ਗੱਲਾਂ ਕਰਦੇ ਹਾਂ, ਕਰਪਸ਼ਨ ਦੀਆਂ ਗੱਲਾਂ ਕਰਦੇ ਹਾਂ, ਉਹ ਕਰਪਸ਼ਨ ਐਂ ਨਹੀਂ ਵੀ ਮੈਂ ਤੁਹਾਡੀ ਜੇਬ 'ਚ ਪੈਸਾ ਪਾਤਾ, ਇਹੀ ਨਹੀਂ, ਤੁਹਾਡੀਆਂ ਜੇਬਾਂ 'ਚੋਂ ਕੱਢਿਆ ਹੋਇਆ ਪੈਸਾ ਕੋਈ ਆਪਦੀ ਜੇਬ 'ਚ ਪਾ ਗਿਆ, ਸਰਕਾਰ ਦੇ ਖਾਤੇ 'ਚ ਗਿਆ ਹੀ ਨਹੀਂ, ਇਹ ਵੀ ਕਰਪਸ਼ਨ ਹੈ। ਸੋ ਇਹ ਸਰਕਾਰ ਜਿਹੜੀ ਰਿਕਵਰ ਕਰ ਲਈ ਉਹਦਾ ਤਾਂ ਦੱਸਤਾ, ਜਿਹੜੀ ਨਹੀਂ ਰਿਕਵਰ ਹੋਈ ਉਹਦੇ ਲਈ ਕੀ ਕਰਦੇ ਆ, ਇਹਦਾ ਕੋਈ ਜਵਾਬ ਨਹੀਂ ਗਾ ਇਹਦੇ ਕੋਲ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ, ਅੱਡ ਅੱਡ ਜਿਹੜੇ ਗਵਰਨਰ ਨੇ ਗੈਰ ਭਾਜਪਾ ਸਰਕਾਰਾਂ ਵਾਲੇ ਸੂਬਿਆਂ ਦੇ ਵਿੱਚ, ਉਹ ਸਰਕਾਰਾਂ ਨੂੰ ਕੰਮ ਨਹੀਂ ਕਰਨ ਦੇ ਰਹੇ। ਆਪਾਂ ਕਈ ਵਾਰ ਗੱਲ ਤੁਹਾਡੇ ਨਾਲ ਕੀਤੀ ਹੈ। ਤਾਮਿਲਨਾਡੂ ਦੇ governor mister R N Ravi ਜਿਹੜਾ ਉਹ ਪੰਗੇ ਪਾਉਂਦਾ, ਉਹਦੀ ਵੀ ਗੱਲ ਤੁਹਾਡੇ ਨਾਲ ਕਈ ਵਾਰ ਕੀਤੀ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਬੈਂਚ ਹੈਗਾ ਉਸ ਨੇ ਜੇ ਬੀ ਪਰਦੀਵਾਲਾ ਤੇ ਆਰ ਮਹਾਦੇਵਨ, ਇਸ ਬੈਂਚ ਨੇ ਕੱਲ੍ਹ ਸਵਾਲ ਕੀਤਾ ਵੀ ਜਦੋਂ ਬਿੱਲ ਪੇਸ਼ ਪਾਸ ਕਰਕੇ ਵਿਧਾਨ ਸਭਾ ਨੇ ਭੇਜ ਦਿੱਤਾ ਗਵਰਨਰ ਕੋਲ, ਜਾਂ ਤਾਂ ਉਹਦੇ ਤੇ ਸਹੀ ਪਾਵੇ ਤੇ ਜਾਂ ਰਿਫਿਊਜ਼ ਕਰੇ ਜਾਂ ਰਾਸ਼ਟਰਪਤੀ ਨੂੰ ਕਰੇ। ਉਹ ਸਾਲ-ਸਾਲ, ਦੋ ਦੋ ਸਾਲ ਉਹਦੇ ਤੇ ਕਿਉਂ ਬੈਠਾ ਰਿਹਾ? ਜੇ ਉਹਦੇ ਦਿਮਾਗ 'ਚ ਕੋਈ ਸ਼ੰਕਾ ਸੀਗਾ, ਉਹ ਗੱਲ ਕਰਦਾ, ਉਹ ਲਿਖਣ ਦਾ। ਤੇ ਜਦੋਂ ਦੁਬਾਰਾ ਭੇਜਤਾ ਸਰਕਾਰ ਨੇ, ਫਿਰ ਉਹ ਦੁਬਾਰਾ ਉਹਦੇ ਤੇ ਕੁਛ ਨਹੀਂ ਕਾਰਵਾਈ ਕੀਤੀ, ਉਹਨੇ ਰਾਸ਼ਟਰਪਤੀ ਨੂੰ ਭੇਜਤਾ। ਇਹਦਾ ਮਤਲਬ ਹੈ ਜਾਣਬੁੱਝ ਕੇ ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਿਹਾ। ਇਹਦਾ ਕੋਈ ਤਸੱਲੀ ਬਖਸ਼ ਜਵਾਬ ਜਿਹੜਾ ਉਹਦਾ ਵਕੀਲ ਆਰ ਵੈਂਕਟਰਮਣੀ, ਜਿਹੜਾ ਕਿ ਭਾਰਤ ਸਰਕਾਰ ਦਾ ਏਜੀ ਹੈ, ਉਹ ਇਹਦਾ ਕੋਈ ਜਵਾਬ ਨਹੀਂ ਦੇ ਸਕਿਆ। ਸੋ ਹੁਣ ਫੈਸਲਾ ਰਾਖਵਾਂ ਰੱਖ ਲਿਆ, ਦੇਖਦੇ ਹਾਂ ਉਹਦੇ ਤੇ ਕੀ ਹੁੰਦਾ। ਸੰਵਿਧਾਨਕ ਅਹੁਦਿਆਂ ਤੇ ਬੈਠੇ ਹੋਏ ਬੰਦੇ ਜਿਹੜੇ ਹੈ, ਜਦੋਂ ਉਹ ਆਪਣੀ ਡਿਊਟੀ ਗਲਤ ਕਰਦੇ ਆ ਤਾਂ ਉਹ ਉਸ ਅਹੁਦੇ ਦੀ ਤੋਹੀਨ ਕਰ ਰਹੇ ਹੁੰਦੇ ਆ। ਬਹੁਤ ਸਾਰੇ ਗਵਰਨਰ ਨੇ ਇਹੋ ਜਿਹੇ, ਇਹ ਆਰ ਐਨ ਰਵੀ ਵੀ ਉਹਨਾਂ ਚੋਂ ਇੱਕ ਹੈ, ਸਾਡੇ ਜਗਦੀਪ ਧਨਖੜ ਜੀ ਵੀ ਇੱਕ ਨੇ, ਸਾਡਾ ਜਿਹੜਾ ਪੁਰਾਣਾ ਪੰਜਾਬ ਦਾ ਗਵਰਨਰ ਸੀ ਉਹ ਵੀ ਇੱਕ ਹੁੰਦਾ ਸੀ, ਜਿਹੜਾ ਕੇਰਲਾ ਦਾ ਗਵਰਨਰ ਰਿਹਾ ਤੇ ਅੱਜ ਕੱਲ੍ਹ ਬਿਹਾਰ 'ਚ ਆ ਗਿਆ ਆਰਿਫ ਮੁਹੰਮਦ ਖਾਂ, ਉਹ ਵੀ ਉਹਨਾਂ ਚੋਂ ਇੱਕ ਹੈ। ਇਹ ਡਰਾਮੇ ਜਿਹੜੇ ਹੈ ਨਾ, ਇਹ ਬੀਜੇਪੀ ਨੇ ਸਾਂਭ ਕੇ ਰੱਖੇ ਹੋਏ ਹੈ। ਕੱਲ੍ਹ ਇੱਕ ਹੋਰ ਗੱਲ, ਭਾਰਤ ਹਰ ਦਸ ਸਾਲਾਂ ਬਾਅਦ ਜਿਹੜੀ ਹੈ ਮਰਦਮਸ਼ੁਮਾਰੀ ਕਰਾਉਂਦਾ ਹੈਗਾ। ਇਕਹੱਤਰ ਇਕਾਹਠ 'ਚ ਹੋਈ, ਇਕਹੱਤਰ 'ਚ ਹੋਈ, ਇਕਿਆਸੀ 'ਚ ਹੋਈ, ਨੱਬੇ 'ਚ ਹੋਈ, ਦੋ ਹਜ਼ਾਰ ਇੱਕ 'ਚ ਹੋਈ, ਦੋ ਹਜ਼ਾਰ ਗਿਆਰਾਂ 'ਚ ਹੋਈ, ਦੋ ਹਜ਼ਾਰ ਇੱਕੀ 'ਚ ਹੋਈ ਨਹੀਂ। ਉਸ ਦੇ ਨਾ ਹੋਣ ਕਰਕੇ ਜਿਹੜੀ ਲੋਕਾਂ ਨੂੰ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਅਨਾਜ ਵਗੈਰਾ ਮਿਲਦਾ ਹੈ ਪੀ ਡੀ ਐਸ ਦੇ ਰਾਹੀਂ, ਦੋ ਹਜ਼ਾਰ ਤੇਰਾਂ ਦਾ ਜਿਹੜਾ ਕਾਨੂੰਨ ਹੈ ਯੂ ਪੀ ਏ ਸਰਕਾਰ ਨੇ ਪੇਸ਼ ਕੀਤਾ ਸੀ, ਉਹਦੇ ਤੇ ਬੋਲਦਿਆਂ ਹੋਇਆਂ ਸਵਾਲ ਜਵਾਬ ਦੇ ਮਸਲੇ 'ਚ ਕੱਲ੍ਹ ਸੋਨੀਆ ਗਾਂਧੀ ਨੇ ਇਸ ਮੁੱਦੇ ਨੂੰ ਉਠਾਇਆ ਵੀ ਇਹਨਾਂ ਇਹ ਸੈਂਸਸ ਨਾ ਹੋਣ ਕਰਕੇ, ਮਰਦਮਸ਼ੁਮਾਰੀ ਨਾ ਹੋਣ ਕਰਕੇ ਦੇਸ਼ ਦੇ ਲਗਭਗ ਚੌਦਾਂ ਕਰੋੜ ਲੋਕ ਹੈ ਜਿਹੜੇ ਇਸ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਆਉਂਦੇ ਹੈ, ਪਰ ਉਹਨਾਂ ਨੂੰ ਇਹ ਅਨਾਜ ਨਹੀਂ ਮਿਲਦਾ। ਸੋ ਸਰਕਾਰ ਹਾਲੇ ਚੁੱਪ ਹੈ, ਦੇਖਦੇ ਹਾਂ ਇਹ ਮਰਦਮਸ਼ੁਮਾਰੀ ਕਦੋਂ ਕਰਾਉਂਦੇ ਆ ਤੇ ਕਦੋਂ ਬਾਕੀ ਗੱਲਾਂ ਸਾਹਮਣੇ ਆਉਂਦੀਆਂ ਨੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।